ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ A T C news. ਮਹਾਨ ਸਾਇੰਟਿਸਟ ਕਾਰਲ ਲੈਂਡਸਟੀਨਰ ਦੇ ਜਨਮ ਦਿਨ ਮੌਕੇ ਰੋਟਰੀ ਕਲੱਬ ਬੰਗਾ ਗ੍ਰੀਨ ਵੱਲੋਂ ਬਲੱਡ ਡੋਨਰ ਸੁਸਾਇਟੀ ਬੰਗਾ ਅਤੇ ਏ ਐਸ ਫਰੋਜ਼ਨ ਫੂਡਜ਼ ਦੇ ਸਹਿਯੋਗ ਨਾਲ ਵਿਸ਼ਾਲ ਸਵੈ ਇੱਛਤ ਖੂਨਦਾਨ ਕੈਂਪ ਏ ਐਸ ਫਰੋਜ਼ਨ ਫੂਡਜ਼, ਪਿੰਡ ਨਾਗਰਾ ਵਿਖੇ ਲਗਾਇਆ ਗਿਆ। ਇਸ ਕੈਂਪ ਦਾ ਉਦਘਾਟਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਡਿਪਟੀ ਕਮਿਸ਼ਨਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਨੇ ਰਿਬਨ ਕੱਟ ਕੇ ਕੀਤਾ। ਇਸ ਮੌਕੇ ਉਹਨਾਂ ਕਾਰਲ ਲੈਂਡਸਟੀਨਰ ਦੀ ਤਸਵੀਰ ਤੇ ਫੁੱਲ ਅਰਪਣ ਕੀਤੇ। ਇਸ ਮੌਕੇ ਜਿੱਥੇ ਡਿਪਟੀ ਕਮਿਸ਼ਨਰ ਰੰਧਾਵਾ ਨੇ ਆਪ ਖੂਨਦਾਨ ਕੀਤਾ, ਉੱਥੇ ਉਹਨਾਂ ਨੇ ਲੋਕਾਂ ਨੂੰ ਵੱਧ ਤੋਂ ਵੱਧ ਖੂਨਦਾਨ ਦੇਣ ਦੀ ਅਪੀਲ ਵੀ ਕੀਤੀ। ਇਸ ਮੌਕੇ ਉਹਨਾਂ ਖੂਨਦਾਨ ਸੰਬੰਧੀ ਇੱਕ ਵੈਬਸਾਈਟ ਦਾ ਉਦਘਾਟਨ ਕੀਤਾ ਤੇ ਉਸ ਵਿੱਚ ਆਪਣਾ ਨਾਮ ਵੀ ਦਰਜ ਕਰਾਇਆ। ਇਸ ਕੈਂਪ ਵਿੱਚ ਪੰਤਾਲੀ ਖੂਨਦਾਨੀਆਂ ਨੇ ਖੂਨਦਾਨ ਕਰਕੇ ਇਸ ਮਹਾਂਦਾਨ ਵਿੱਚ ਭਰਵਾਂ ਸਹਿਯੋਗ ਦਿੱਤਾ। ਇਸ ਮੌਕੇ ਕਲੱਬ ਦੇ ਪ੍ਰਧਾਨ ਦਿਲਬਾਗ ਸਿੰਘ ਬਾਗੀ ਨੇ ਮੁੱਖ ਮਹਿਮਾਨ ਨੂੰ ਫੁੱਲਾਂ ਦਾ ਬੁੱਕਾ ਭੇਂਟ ਕਰਕੇ ਉਹਨਾਂ ਦਾ ਸਵਾਗਤ ਕੀਤਾ। ਇਸ ਮੌਕੇ ਕਲੱਬ ਦੇ ਸਕੱਤਰ ਅਮਰਦੀਪ ਬੰਗਾ ਨੇ ਇਸ ਖੂਨਦਾਨ ਕੈਂਪ ਵਿੱਚ ਦਿੱਤੇ ਸਹਿਯੋਗ ਲਈ ਸਭ ਦਾ ਧੰਨਵਾਦ ਕੀਤਾ।
ਪਹਿਲਾਂ ਤਾਂ A T C news channel ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਬੜਾ ਮੁਬਾਰਕ ਦਿਨ ਆ, ਜਦੋਂ ਕਾਰਲ ਲੈਂਡਸਟੀਨਰ, ਜਿਨ੍ਹਾਂ ਨੇ ਖੂਨਦਾਨ ਦੀ ਕਾਢ ਕੱਢੀ ਸੀ ਵੀ ਇੱਕ ਮਨੁੱਖੀ ਸਰੀਰ ਦਾ ਖੂਨ ਜਿਹੜਾ ਦੂਸਰੇ ਵਿਅਕਤੀ ਨੂੰ ਚੜ੍ਹ ਸਕਦਾ ਤੇ ਇੱਕ ਵਿਅਕਤੀ ਦੀ ਬਲੱਡ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ, ਇਹ ਸਾਰੀ ਕਾਢ ਕੱਢ ਕੇ ਉਹਨਾਂ ਨੇ ਮਨੁੱਖਤਾ ਦੀ ਸੇਵਾ ਲਈ ਬਹੁਤ ਵੱਡਾ ਇੱਕ ਵਰਦਾਨ ਸਾਬਤ ਕੀਤਾ ਤੇ ਤੇ ਵਰਦਾਨ ਸਾਬਤ ਕੀਤਾ, ਕਿਉਂਕਿ ਅੱਜ ਜਿੰਨੀ ਮਤਲਬ ਇਹ ਆ ਕਿ ਮੰਗ ਵੱਧ ਰਹੀ ਆ ਬਲੱਡ ਦੀ, ਹਿੰਦੁਸਤਾਨ ਦੇ ਵਿੱਚ ਹਰ ਇੱਕ ਸੈਕਿੰਡ ਬਾਅਦ ਬਲੱਡ ਦੀ ਲੋੜ ਹੈਗੀ ਆ ਤੇ ਉਹਨਾਂ ਦੀ ਉਸ ਦੀ ਪੂਰਤੀ ਕਰਨ ਦੇ ਲਈ ਸਾਡੇ ਕੋਲ ਅਜੇ ਬੜੇ ਮੁੱਠੀ ਭਰ ਦਾਨੀ ਆ। ਜਿਹੜਾ ਇਹ ਬਹੁਤ ਵੱਡਾ ਹਿੰਦੁਸਤਾਨ ਚੈਲੰਜ ਆ, ਉਸ ਚੈਲੰਜ ਨੂੰ ਸਵੀਕਾਰ ਕੀਤਾ ਮਾਨਯੋਗ ਸਾਡੇ ਡਿਪਟੀ ਕਮਿਸ਼ਨਰ ਸਰਦਾਰ ਨਵਜੋਤਪਾਲ ਸਿੰਘ ਰੰਧਾਵਾ ਜੀ ਨੇ। ਅੱਜ ਇਸ ਖੂਨਦਾਨ ਦੇ ਵਿੱਚ ਉਹਨਾਂ ਨੇ ਇਸ ਕੈਂਪ ਦਾ ਇਕੱਲਾ ਉਦਘਾਟਨ ਨਹੀਂ ਕੀਤਾ, ਅੱਜ ਇੱਕ ਇਲਾਕੇ ਦੇ ਵਿੱਚ, ਜ਼ਿਲ੍ਹੇ ਦੇ ਵਿੱਚ ਪ੍ਰੋਪਰ ਮੈਸੇਜ ਵੀ ਦਿੱਤਾ ਭਈ ਆਪ ਵੀ ਖੁਦ ਇਸ ਜਿਹੜਾ ਮਿਸ਼ਨ ਆ, ਜਿਹੜਾ ਇਹ ਚੈਲੰਜ ਆ ਸਾਡੇ ਹਿੰਦੁਸਤਾਨ ਵਾਸਤੇ, ਉਹਨੂੰ ਪੂਰਾ ਕਰਨ ਦੇ ਵਾਸਤੇ ਡੀਸੀ ਸਾਹਿਬ ਨੇ ਅੱਜ ਪਹਿਲੀ ਮੋਹਰਲੀ ਕਤਾਰ 'ਚ ਖੜੀ ਹੋ ਕੇ ਰੋਲ ਨਿਭਾਇਆ ਹੈਗਾ। ਤੇ ਮੈਂ ਸਮਝਦਾ ਕਿ ਜਿਹੜੇ ਸਾਡੇ ਅੱਜ ਦੇ ਇਸ ਮੁਬਾਰਕ ਮੌਕੇ ਦੇ ਯਤਨ ਨੇ, ਜੋ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਇਸ ਐਕਟਿਵ ਪਾਰਟੀਸਪੇਸ਼ਨ ਕੀਤੀ ਆ, ਔਰ ਮੈਨੂੰ ਇਹ ਲੱਗਦਾ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮਤਲਬ ਇਹ ਆ ਵੀ ਜਿਹੜੀ ਘਾਟ ਹੈਗੀ ਆ, ਉਹ ਪੂਰੀ ਕਰਾਂਗੇ।
ਖੂਨਦਾਨ ਜਿਹੜਾ ਆ ਮਹਾਦਾਨ ਕਿਹਾ ਜਾਂਦਾ, ਕਿਉਂਕਿ ਜਿੰਨੇ ਵੀ ਦਾਨ ਆ ਦੁਨੀਆ ਦੇ ਵਿੱਚ ਉਹ ਸਾਰੇ ਵਕਤੀ ਹੁੰਦੇ ਆ। ਕਿਸੇ ਨੂੰ ਅਸੀਂ ਕੱਪੜੇ ਦਾ ਦਾਨ ਕਰਦੇ ਆ, ਕਿਸੇ ਨੂੰ ਭੋਜਨ ਦਾ ਕਰਦੇ ਆ, ਕਿਸੇ ਨੂੰ ਕੋਈ ਹੋਰ ਮਟੀਰੀਅਲ ਦਿੰਦੇ ਆ, ਤੇ ਕੇਵਲ ਤੇ ਕੇਵਲ ਜਿਹੜਾ ਖੂਨਦਾਨ ਆ, ਇਹ ਜਿਸ ਵਿਅਕਤੀ ਨੂੰ ਅਸੀਂ ਦਿੰਦੇ ਆ ਜਿਹੜਾ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਤੇ ਜਦੋਂ ਅਸੀਂ ਉਸ ਨੂੰ ਦਿੰਦੇ ਆ ਤੇ ਉਸ ਵਿਅਕਤੀ ਦੀ ਜਦੋਂ ਜਾਨ ਬਚਦੀ ਆ, ਉਹ ਤੁਹਾਡਾ ਦਿੱਤਾ ਹੋਇਆ ਖੂਨ ਜਿਹੜਾ ਆ, ਜਦੋਂ ਤੱਕ ਉਹ ਵਿਅਕਤੀ ਜਿੰਦਾ ਰਹਿੰਦਾ ਓਨਾ ਚਿਰ ਤੱਕ ਤੁਹਾਡਾ ਦਾਨ ਜਿਹੜਾ ਉਹ ਸਥਿਰ ਰਹਿੰਦਾ। ਤੇ ਦੂਸਰੀ ਗੱਲ ਕਿ ਜਦੋਂ ਵੀ ਕਿਸੇ ਬੰਦੇ ਤੇ ਕੋਈ ਸਰੀਰਕ ਕਸ਼ਟ ਆਉਂਦਾ ਆ, ਜਦੋਂ ਸਰੀਰਕ ਕਸ਼ਟ ਆਉਂਦਾ ਆ ਤੇ ਉਹ ਫਿਰ ਪਰਮਾਤਮਾ ਦੀ ਇਬਾਦਤ ਕਰਦਾ, ਉਹਦੀ ਇਬਾਦਤ ਕਰਦਾ ਵੀ ਕੋਈ ਪਰਮਾਤਮਾ ਕੋਈ ਬੰਦਾ ਭੇਜ ਜਿਹੜਾ ਮੇਰੀ ਇਸ ਵੇਲੇ ਮਦਦ ਕਰੇ। ਜਦੋਂ ਕੋਈ ਤੁਸੀਂ ਉਸ ਵੇਲੇ ਮਤਲਬ ਤੁਹਾਡਾ ਜਿਹੜਾ ਦਿੱਤਾ ਹੋਇਆ ਖੂਨ ਜਦੋਂ ਉਹਦੇ ਕੰਮ ਆਉਂਦਾ, ਮੈਂ ਸਮਝਦਾ ਉਸ ਵਿਅਕਤੀ ਦੀ ਧੁਰ ਦਰਗਾਹ ਦੇ ਵਿੱਚ ਵੀ ਹਾਜ਼ਰੀ ਲੱਗਦੀ ਆ। ਜਿੱਥੇ ਇਹ ਸਮਾਜ ਸੇਵਾ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਆ, ਇਹ ਬੜੀ ਦੇਸ਼ ਭਗਤੀ ਦੀ ਮਿਸਾਲ ਆ, ਉੱਥੇ ਨਾਲ ਦੀ ਨਾਲ ਇਹ ਆ ਵੀ ਜਿਹੜਾ ਵਿਅਕਤੀ ਖੂਨਦਾਨ ਕਰਦਾ ਉਸ ਦੇ ਸਾਰੇ ਹੀ ਸਰੀਰਕ ਟੈਸਟ ਜਿਹੜੇ ਆ ਉਹ ਬਲੱਡ ਬੈਂਕ ਵੱਲੋਂ ਕੀਤੇ ਜਾਂਦੇ ਆ ਤੇ ਉਹਨੂੰ ਪ੍ਰੋਪਰ ਤੰਦਰੁਸਤੀ ਦਾ ਸਰਟੀਫਿਕੇਟ ਵੀ ਦਿੱਤਾ ਜਾਂਦਾ। ਤੇ ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀ ਨੌਜਵਾਨਾਂ ਨੂੰ, ਜਿਨ੍ਹਾਂ ਦੀ ਉਮਰ ਅਠਾਰਾਂ ਸਾਲ ਤੋਂ ਜ਼ਿਆਦਾ ਆ ਤੇ ਪਚਵੰਜਾ ਸੱਠ ਸਾਲ ਤੱਕ ਹੈਗੀ ਆ ਤੇ ਭਾਰ ਜਿਹੜਾ ਪੰਤਾਲੀ ਕਿਲੋ ਤੱਕ ਹੈਗਾ ਆ, ਉਹ ਹਰ ਵਿਅਕਤੀ ਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂ ਇਸ ਤੋਂ ਵੱਡੀ ਕੋਈ ਸੇਵਾ ਨਹੀਂ ਹੈ, ਤਾਂ ਕਿ ਜੋ ਸਾਡੇ ਦੇਸ਼ ਦੇ ਉੱਤੇ ਜੋ ਸੰਕਟ ਹੈਗਾ, ਮਤਲਬ ਕਿਉਂਕਿ ਜਦੋਂ ਵੀ ਕਿਤੇ ਕਿਸੇ ਨੂੰ ਸਾਨੂੰ ਕਿਸੇ ਵਿਅਕਤੀ ਨੂੰ ਖੂਨ ਦੀ ਲੋੜ ਪੈਂਦੀ ਆ, ਤੇ ਮੈਂ ਬਤੌਰ ਐਨ ਜੀ ਓ ਪੱਚੀ ਸਾਲ ਤੋਂ ਕੰਮ ਕਰਦਾ, ਮੈਨੂੰ ਪਤਾ ਵੀ ਕਿੰਨੀ ਮਿਹਨਤ ਤੇ ਮੁਸ਼ੱਕਤ ਕਰਨੀ ਪੈਂਦੀ ਆ। ਸਾਨੂੰ ਜ਼ਿਲ੍ਹੇ ਦੇ ਵਿੱਚ ਸਾਡੇ ਚਾਰ ਬਲੱਡ ਬੈਂਕ ਕੰਮ ਕਰ ਰਹੇ ਆ। ਕਈ ਵਾਰੀ ਚਾਹਾਂ ਬਲੱਡ ਬੈਂਕਾਂ 'ਚੋਂ ਸਾਨੂੰ ਬਲੱਡ ਨਹੀਂ ਮਿਲਦਾ, ਫਿਰ ਫਗਵਾੜਾ, ਜਲੰਧਰ, ਰੋਪੜ ਤੱਕ ਵੀ ਸਾਨੂੰ ਹੁਸ਼ਿਆਰਪੁਰ ਤੱਕ ਮਤਲਬ ਟਰੇਸ ਆਊਟ ਕਰਨਾ ਪੈਂਦਾ। ਤੇ ਮੈਂ ਸਮਝਦਾ ਵੀ ਅੱਜ ਦੇ ਇਸ ਮੁਬਾਰਕ ਦਿਨ ਦੇ ਉੱਤੇ ਸਾਰੇ ਇਲਾਕਾ ਨਿਵਾਸੀ ਮੇਰੀ ਬੇਨਤੀ ਨੂੰ ਸਵੀਕਾਰ ਕਰਨ, ਜਿਸ ਵੀ ਵਿਅਕਤੀ ਜਿਹੜਾ ਤੰਦਰੁਸਤ ਵਿਅਕਤੀ ਆ, ਜਿਹਦੀ ਉਮਰ ਅਠਾਰਾਂ ਸਾਲ ਤੋਂ ਲੈ ਕੇ ਸੱਠ ਸਾਲ ਤੱਕ ਹੈਗੀ ਆ, ਉਹ ਵਿਅਕਤੀ ਜਿਹੜਾ ਜ਼ਰੂਰ ਜਾਣੀ ਕਿ ਖੂਨਦਾਨ ਕਰੇ, ਕਿਉਂਕਿ ਨਿੱਜੀ ਮੁਫਾਦਾਂ ਤੋਂ ਉੱਪਰ ਉੱਠ ਕੇ ਸਾਂਝ ਦੇ ਘੇਰੇ ਵਿੱਚ ਆ ਕੇ ਜਦੋਂ ਅਸੀਂ ਕੋਈ ਸਮਾਜ ਦੇ ਲਈ ਕੁਛ ਕਰਦੇ ਹਾਂ ਤੇ ਉਹਦੇ ਨਾਲ ਜੋ ਤੁਹਾਨੂੰ ਮਨ ਨੂੰ ਸੰਤੁਸ਼ਟੀ ਮਿਲਦੀ ਆ ਉਹ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਜਿਹੜਾ ਕਾਰਲ ਲੈਂਡਸਟੀਨਰ ਇਹ ਸਾਇੰਟਿਸਟ ਸੀਗਾ ਜਿਹਨੇ ਇਹ ਖੋਜ ਕੀਤੀ ਆ ਬਲੱਡ ਡੋਨੇਸ਼ਨ ਦੇ ਉੱਤੇ। ਪਹਿਲਾਂ ਤਾਂ ਮਤਲਬ ਇਹ ਆ ਵੀ ਬੜਾ ਭੁਲੇਖਾ ਸੀ ਵੀ ਖੂਨ ਜਿਹੜਾ ਆ ਇੱਕ ਤਾਂ ਦੂਜੇ ਨੂੰ ਚੜ੍ਹ ਸਕਦਾ ਕਿ ਨਹੀਂ ਚੜ੍ਹ ਸਕਦਾ। ਇਹਨਾਂ ਨੇ ਇਹ ਖੋਜ ਨਾਲ ਸਿੱਧ ਕਰਤਾ ਵੀ ਇੱਕ ਮਨੁੱਖ ਦਾ ਖੂਨ ਦੂਜੇ ਹੀ ਮਨੁੱਖ ਨੂੰ ਖੂਨ ਚੜ੍ਹ ਸਕਦਾ ਤੇ ਖੂਨ ਦੀਆਂ ਅੱਠ ਕਿਸਮਾਂ ਹੁੰਦੀਆਂ, ਕਿਉਂਕਿ ਅੱਜ ਸਾਇੰਸ ਨੇ ਬਹੁਤ ਵੱਡੀ ਤਰੱਕੀ ਕੀਤੀ ਆ, ਪਰ ਇਸ ਗੱਲ 'ਚ ਅਜੇ ਵੀ ਨਾ ਕਾਮਯਾਬ ਆ ਵੀ ਉਹ ਮਨੁੱਖੀ ਖੂਨ ਬਣਾਉਣ ਦੇ ਵਿੱਚ ਅਜੇ ਤੱਕ ਉਹ ਸਫਲ ਨਹੀਂ ਹੋਈ। ਉਹਦੇ ਲਈ ਮਤਲਬ ਇਹ ਆ ਵੀ ਇੱਕ ਤੰਦਰੁਸਤ ਵਿਅਕਤੀ ਹੀ ਕਿਸੇ ਵਿਅਕਤੀ ਦੀ ਜ਼ਿੰਦਗੀ ਬਚਾ ਸਕਦਾ।
ਅੱਜ ਸਰ ਚਾਰਲਸ ਲੈਂਡਸਟਾਈਨਰ ਦਾ ਜਨਮ ਦਿਹਾੜਾ ਹੈ, ਜਿਹਦੇ ਵਿੱਚ ਅ, ਚਾਰਲਸ ਲੈਂਡਸਟਾਈਨਰ ਉਹ ਵਿਅਕਤੀ ਸਨ ਜਿਨ੍ਹਾਂ ਨੇ ਖੂਨਦਾਨ ਕਰਨਾ ਸ਼ੁਰੂ ਕਰਾਇਆ ਸੀਗਾ। ਇਸ ਸ਼ੁਭ ਮੌਕੇ ਤੇ ਏਐਸ ਫਰੋਜ਼ਨ ਫੂਡਸ ਤੇ ਰੋਟਰੀ ਕਲੱਬ ਦੇ ਇਕੱਠੇ ਹੋ ਕੇ ਇਹ ਜਿਹੜਾ ਬਲੱਡ ਬੈਂਕ, ਬਲੱਡ ਡੋਨੇਸ਼ਨ ਦੀ ਮੁਹਿੰਮ ਸ਼ੁਰੂ ਕੀਤੀ ਹੈ, ਇਹ ਬਹੁਤ ਅੱਛਾ ਉਪਰਾਲਾ ਉਪਰਾਲਾ ਹੈ। ਮੈਂ ਜਿੰਨੇ ਵੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਲੋਕ ਆਉਣ ਤੇ ਇੱਥੇ ਆਪਣਾ ਖੂਨਦਾਨ ਦੇਣ।
ਤੁਸੀਂ ਸਰ ਅੱਜ ਆਪ ਵੀ ਖੂਨਦਾਨ ਕਰ- ਕਰਕੇ ਇਸ ਕੈਂਪ ਦੀ ਸ਼ੁਰੂਆਤ ਕੀਤੀ ਹੈ, ਕਿੱਦਾਂ ਲੱਗ ਰਿਹਾ?
ਅ, ਲੱਗ ਲੱਗ ਤਾਂ ਵੀਕਨੈਸ ਹੀ ਲੱਗ ਰਹੀ ਹੈ, ਬਟ ਚੰਗਾ ਲੱਗ ਰਿਹਾ।
ਸਰ, ਪਹਿਲੀ ਵਾਰੀ ਖੂਨਦਾਨ ਕੀਤਾ ਕਿ ਪਹਿਲਾਂ ਵੀ ਕਦੀ ਕੀਤਾ ਜੀ?
ਨਹੀਂ, ਮੈਂ ਮੈਂ ਰੈਗੂਲਰ ਖੂਨਦਾਨ ਕਰਦਾ ਰਹਿੰਦਾ।
ਕਮਾਲ ਦੀ ਗੱਲ ਹੈ।
ਹਾਂ,
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਅ, ਜਿੰਨੇ ਵੀ ਸ਼ਹਿਰ ਵਾਸੀ ਜਿਹੜੇ ਤੰਦਰੁਸਤ ਹੈ, ਉਹ ਆ ਕੇ ਖੂਨਦਾਨ ਕਰਨ ਤਾਂ ਕਿ ਕਿਸੇ ਨਾ ਕਿਸੇ ਰੋਡ ਮਿਸਹੈਪ ਜਾਂ ਕੋਈ ਜਿਹੜਾ ਪੇਸ਼ੈਂਟ ਹੈ, ਉਹਦੀ ਮਦਦ ਹੋ ਸਕੇ।
ਰੋਟਰੀ ਕਲੱਬ ਦੇ ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਜੀ?
ਨ- ਇਹ ਉਪਰਾਲਾ ਬਹੁਤ ਵਧੀਆ ਉਪਰਾਲਾ ਹੈ ਰੋਟਰੀ ਕਲੱਬ ਤੇ ਏਐਸ ਫਰੋਜ਼ਨ ਫੂਡਸ ਦਾ। ਏਐਸ ਫਰੋਜ਼ਨ ਫੂਡਸ ਆਪਣਾ ਪੰ- ਇੰਡੀਆ ਦਾ ਸਭ ਤੋਂ ਵੱਡਾ ਅ, ਮਟਰ ਅ, ਜਿਹੜਾ ਫਰੀਜ਼ ਕਰਦਾ ਹੈ। ਅ, ਲੋਕਾਂ ਨੇ ਹੋਰ ਕੰਪਨੀਆਂ ਦੇ ਨਾਂ ਸੁਣੇ ਹੈ। ਇਹ ਜਿਹੜਾ ਹੈਗਾ, ਇਹ ਸਾਇਲੈਂਟਲੀ ਕੰਮ ਕਰਦੇ ਹੈ ਤੇ ਇਹਨਾਂ ਦੀ ਵੋਲਿਊਮ ਸਭ ਤੋਂ ਜ਼ਿਆਦਾ ਹੈ। ਇਹ ਜਿਹੜਾ ਏਐਸ ਫਰੋਜ਼ਨ ਫੂਡਸ ਹੈਗਾ, ਇਹਨੇ ਸਾਨੂੰ ਪੂਰੇ ਹਿੰਦੁਸਤਾਨ ਨਹੀਂ, ਵਰਲਡ ਮੈਪ ਤੇ ਲੈ ਆਂਦਾ, ਕਿਉਂਕਿ ਇਹ ਲਾਰਜੈਸਟ ਫਰੋਜ਼ਨ ਮਟਰ ਪ੍ਰੋਡਿਊਸਰ ਹੈਗੇ ਨੇ। I think ਹੀ ਇਹ ਮੇਰੇ ਖਿਆਲ ਸਫਲ ਤੋਂ ਵੀ ਅੱਗੇ ਲੰਘ ਗਏ ਨੇ, ਲੰਘੇ ਜੀ।
ਹਾਂਜੀ, ਤੁਹਾਡੇ ਤੁਸੀਂ ਕਹਿ ਤਾਂ ਲੰਘ ਜਾਵਾਂਗੇ ਜੀ ਹੁਣ।
ਆ ਆ ਦੇਖਿਆ, ਆ ਲਓ, ਬੱਲੇ ਬੱਲੇ।
ਜਾਣੀ ਸ਼ਹੀਦ ਭਗਤ ਸਿੰਘ ਨਗਰ ਦੀ ਪਛਾਣ, ਮਤਲਬ ਇਹਨਾਂ ਨੇ ਬੜਾ ਮਤਲਬ ਸੁਨਹਿਰੀ ਅੱਖਰਾਂ ਸਾਡਾ, ਜਿੱਥੇ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੁਣਾਂ ਦਾ ਨਾਮ ਸੀ, ਜਿਨ੍ਹਾਂ ਕਰਕੇ ਸਾਨੂੰ ਮਤਲਬ ਜਿਹਦੇ 'ਚ ਬਹੁਤ ਮਾਣ ਸਨਮਾਨ ਮਿਲਦਾ ਸੀ, ਉੱਥੇ ਏ ਐਸ ਫਰੋਜ਼ਨ ਦਾ ਫੂਡ ਜਿਹੜਾ ਵਪਾਰਕ ਤੌਰ ਤੇ ਇਹਨਾਂ ਨੇ ਬੜਾ, ਤੇ ਸਰ ਹੁਣੀ ਡੀਸੀ ਸਾਹਿਬ ਨੇ ਕਿਹਾ ਵੀ ਇੰਡੀਆ ਦੇ ਮੈਪ ਦੇ ਵਿੱਚ ਵੀ ਇਹਨਾਂ ਦਾ ਨਾਮ ਜਿਹੜਾ ਸੁਨਹਿਰੀ ਅੱਖਰਾਂ ਦੇ ਵਿੱਚ ਚਮਕ ਰਿਹਾ।
ਆ ਐਕਚੁਅਲੀ ਇਹ ਫਰੋਜ਼ਨ ਨਵਾਂ ਸ਼ਹਿਰ ਕਰੋ, ਸਾਡਾ ਜਿਹੜਾ one one district one product ਹੈ, ਇਹਨਾਂ ਕਰਕੇ ਮਟਰ ਹੋਇਆ ਹੈ। ਪਹਿਲਾਂ ਗੁੜ ਹੁੰਦਾ ਸੀ, ਫਿਰ ਹੁਣ ਗੁੜ ਤੇ ਮਟਰ ਹੋ ਗਿਆ, ਕਿਉਂਕਿ ਮਟਰ ਜਿਹੜਾ ਉਹਨੂੰ ਉਗਾਉਣ ਵਾਸਤੇ ਜੇ ਕੋਈ ਖਰੀਦਣ ਵਾਲਾ ਹੋਏ ਤਾਂ ਹੀ ਲੋਕੀ ਮਟਰ ਲਾਉਣਗੇ, ਕਿਉਂਕਿ ਇਹ ਖਰੀਦਣ ਵਾਲੇ ਹੈ, ਫਰੋ ਫਰੀ ਉਹਨੂੰ ਫਰੋਜ਼ਨ ਕਰਦੇ ਹੈ, ਤਾਂ ਇੱਥੇ ਹਜ਼ਾਰਾਂ ਏਕੜ ਮਟਰ ਦੀ ਖੇਤੀ ਕਰਨਾ ਸ਼ੁਰੂ ਕਰਤੀ ਹੈ।
ਪ੍ਰਸ਼ਾਸਨ ਵੱਲੋਂ ਉਤਸ਼ਾਹਤ ਕਰਨ ਲਈ ਕਿੱਦਾਂ ਦੇ ਉਪਰਾਲੇ ਕੀਤੇ ਜਾਂਦੇ ਜੀ, ਕਿੱਦਾਂ ਦੇ?
ਅ, ਦੇਖੋ, ਅ, ਜਿਹੜੀਆਂ ਸਾਡੀਆਂ ਸਕੀਮਸ ਹੈਗੀਆਂ, ਸ਼ੁਰੂ ਤਾਂ ਉੱਥੋਂ ਹੁੰਦਾ, ਬਟ ਜੇ ਬੰਦਾ ਕਾਬਿਲ ਹੁੰਦਾ ਤਾਂ ਉਹ ਸਾਰੀਆਂ ਸਕੀਮਾਂ ਪਿੱਛੇ ਰਹਿ ਜਾਂਦੀਆਂ ਤੇ ਬੰਦਾ ਅੱਗੇ ਲੰਘ ਜਾਂਦਾ। ਇਹ ਉਹਨਾਂ ਜਿਹੋ ਜਿਹੇ ਇੱਕ ਵਿਅਕਤੀ ਨੇ ਜਿਨ੍ਹਾਂ ਨੇ ਆਪਣਾ ਰਾਹ ਆਪ ਚੁਣਿਆ।
ਜਿਹੜਾ ਬਿਗਨਿੰਗ ਦੇ ਵਿੱਚ ਡੈਫੀਨੇਟਲੀ ਸਰਕਾਰ ਹੈਂਡ ਹੋਲਡਿੰਗ ਕਰਦੀ ਹੈ, ਪਰ ਉਸ ਤੋਂ ਬਾਅਦ ਬੰਦੇ ਦੀ ਆਪਣੀ ਕਬੀਲ ਕਾਬਲੀਅਤ ਹੈ ਜਿਹੜੀ ਇਹਨਾਂ ਦੀ ਪ੍ਰਥਮ ਥਾਂ ਤੇ ਇਹਨਾਂ ਨੂੰ ਲੈ ਗਈ ਹੈ। ਪਰ ਪੱਤਰਕਾਰ ਦੇ ਇਹੋ ਜਿਹੇ ਕੁਐਸਚਨ ਹੁੰਦੇ।
ਮਾਈ ਸਾਹਿਬ, ਇਹ rotary club Banga green blood donor society, ਅਸੀਂ ਪਿਛਲੇ ਮਤਲਬ ਦੋ ਦਹਾਕਿਆਂ ਤੋਂ ਜਿਹੜਾ ਨਾ ਸਮਾਜ ਸੇਵਾ ਦੇ ਵਿੱਚ ਲੋੜਵੰਦਾਂ ਦੀ ਮਦਦ ਲਈ ਕੰਮ ਕਰ ਰਹੇ ਹਾਂ। ਜਿੱਥੇ ਤੱਕ ਇਹ ਐਸ ਫਰੋਜ਼ਨ ਫੂਡ ਦੀ ਗੱਲ ਆ, ਜਿੱਥੇ ਇਹਦੀ ਵਪਾਰਕ ਤੌਰ ਤੇ ਬੜਾ ਮਤਲਬ ਸਿਖਰਾਂ ਨੂੰ ਜੋ ਹੈ, ਮਤਲਬ ਨਾਰਥ ਇੰਡੀਆ ਦੇ ਵਿੱਚ ਇਹਨਾਂ ਨੇ ਬਹੁਤ ਵੱਖਰੀ ਪਛਾਣ ਬਣਾਈ ਆ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਰਕੇ, ਕੰਮ ਨੂੰ ਵੱਲ ਸਮਝ ਕੇ। ਉੱਥੇ ਚੈਰਿਟੀ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਮੈਂ ਸਮਝਦਾ ਵੀ ਇਹ ਰੋਟਰੀ ਕਲੱਬ ਬੰਗਾ ਗ੍ਰੀਨ ਵਾਸਤੇ ਸਾਡੀ ਬਲੱਡ ਡੋਨਰ ਸੋਸਾਇਟੀ ਦੇ ਬੜੀ ਸੰਜੀਵਨੀ ਬੂਟੀ ਦਾ ਕੰਮ ਕਰਦੇ ਆ। ਜਿੰਨੀ ਮੋਰਲ ਸਪੋਰਟ, ਮੈਂ ਸਮਝਦਾ ਵੀ ਜੋ ਇਹ ਸ਼ਾਨਦਾਰ ਪ੍ਰੋਜੈਕਟ ਚੱਲ ਰਿਹਾ, ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਅਧੂਰਾ ਰਹਿ ਜਾਣਾ ਸੀ। ਤੇ ਮੈਂ ਇਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ ਤੇ ਪਰਮਾਤਮਾ ਇਹਨਾਂ ਨੂੰ ਬੜੀ ਤਰੱਕੀ ਬਖਸ਼ੇ ਤੇ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਇੱਦਾਂ ਹੀ ਸਹਿਯੋਗ ਦਾ ਹੱਥ ਇਹਨਾਂ ਦਾ ਰਹੇ। ਧੰਨਵਾਦ ਜੀ।
ਅੱਜ ਲੈਂਡ ਟ੍ਰੇਨਰ ਜੀ, ਪ੍ਰਸਿੱਧ ਸਾਇੰਟਿਸਟ, ਜੋ ਜਿਨ੍ਹਾਂ ਨੇ ਖੂਨਦਾਨ ਕਰਨ ਦਾ ਉਪਰਾਲਾ ਕੀਤਾ, ਸਭ ਤੋਂ ਪਹਿਲਾਂ ਉਹਨਾਂ ਸ਼ੁਰੂਆਤ ਕੀਤੀ। ਅੱਜ ਉਹਨਾਂ ਦੇ ਜਨਮ ਦਿਨ ਤੇ ਇਸ ਫਰੋਜ਼ਨ ਵਿੱਚ ਸਾਡੇ ਸਤਿਕਾਰਯੋਗ ਦਿਲਬਾਗ ਸਿੰਘ ਬਾਗੀ ਜੀ, ਜੋ ਉਹਨਾਂ ਦੇ ਸੁਸਾਇਟੀ ਹੈ, ਉਹ ਕੈਂਪ ਲਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਇੱਥੇ ਖੂਨਦਾਨ ਕੈਂਪ ਲਾਇਆ, ਕਿਉਂਕਿ ਖੂਨਦਾਨ ਮਹਾਂਦਾਨ, ਇਸ ਦੇ ਨਾਲ ਅਨੇਕਾਂ ਹੀ ਜਾਨਾਂ ਬਚ ਜਾਂਦੀਆਂ ਨੇ ਔਰ ਜ਼ਿੰਦਗੀ ਭਰ ਦੇ ਲਈ ਜਿਸ ਨੂੰ ਇਹ ਖੂਨ ਚੜ੍ਹਦਾ, ਉਹ ਜ਼ਿੰਦਗੀ ਭਰ ਦੇ ਲਈ ਉਸ ਖੂਨਦਾਨੀ ਨੂੰ ਯਾਦ ਕਰਦਾ। ਔਰ ਅਜਿਹੇ ਹਰ ਜਗ੍ਹਾ ਦੇ ਉੱਤੇ ਕੈਂਪ ਲੱਗਣੇ ਚਾਹੀਦੇ ਨੇ ਔਰ ਸਾਨੂੰ ਵੱਧ ਤੋਂ ਵੱਧ ਖੂਨਦਾਨ ਕਰਕੇ ਇਸ ਵਿੱਚ ਯੋਗਦਾਨ ਪਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੰਗਾ ਸਾਹਿਬ, ਕੋਈ
ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਆਈਕਨ ਬਣੇ ਨੇ, ਆਦਰਸ਼ ਬਣੇ ਨੇ ਸਾਰੇ ਜ਼ਿਲ੍ਹਾ ਨਵਾਂ ਸ਼ਹਿਰ ਵਾਸਤੇ ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਜਿਨ੍ਹਾਂ ਨੇ ਅੱਜ ਸ਼ੁਰੂਆਤ ਕੀਤੀ ਹੈ ਅ, ਖੂਨਦਾਨ ਕਰਕੇ। ਇਹ ਜਿਹੜਾ ਬੜਾ ਵੱਡਾ ਮੈਸੇਜ ਹੁੰਦਾ ਜਦੋਂ ਐਡਮਿਨਿਸਟ੍ਰੇਸ਼ਨ ਔਰ ਖਾਸ ਤੌਰ ਤੇ ਜਿਹੜੇ ਵਪਾਰਕ ਅਦਾਰੇ ਨੇ ਔਰ ਜਿਹੜੇ ਸੋਸ਼ਲ, ਅੱਜ ਤਿੰਨੋਂ ਹੀ ਅ, ਜਿਹੜੀਆਂ ਸੇਵਾਵਾਂ ਨੇ, ਚਾਹੇ ਉਹ ਵਪਾਰਕ ਅਦਾਰਾ ਹੈ ਏਐਸ ਫਰੋਜ਼ਨ ਹੈ, ਚਾਹੇ ਉਹ ਐਡਮਿਨਿਸਟ੍ਰੇਸ਼ਨ ਦੇ ਵਿੱਚ ਅੱਜ ਡਿਪਟੀ ਕਮਿਸ਼ਨਰ ਸਾਹਿਬ ਸਾਡੇ ਦਰਮਿਆਨ ਖੜੇ ਨੇ, ਜਾਂ ਸਾਡੇ ਕੋਲ ਰੋਟਰੀ ਕਲੱਬ ਗ੍ਰੀਨ ਔਰ ਬਲੱਡ ਡੋਨਰ ਸੁਸਾਇਟੀ, ਇਹ ਸਾਰੇ ਮੈਂਬਰ ਖੜੇ ਨੇ। ਇਹ ਬਹੁਤ ਵੱਡੀ ਗੱਲ ਹੈ ਕਿ ਇਕਜੁੱਟ ਹੋ ਕੇ ਕਿ ਅੱਜ ਦਾ ਇਹ ਜਿਨ- ਜਿਹੜਾ ਜਿਹੜਾ ਬੱਚਿਆਂ ਨੂੰ ਪਤਾ ਵੀ ਨਹੀਂ ਹੈ ਕਿ ਕੋਈ ਸਾਇੰਸਦਾਨ ਇਦਾਂ ਦਾ ਹੋਇਆ ਜਿਹਨੇ ਇਹ ਪਰਖ ਕੀਤੀ ਸੀ ਕਿ ਖੂਨ ਦਾ ਜਿਹੜਾ ਆ ਉਹ ਸੈਂਪਲ ਲੈ ਕੇ ਦੂਜੇ ਮਨੁੱਖ ਨੂੰ ਚੜਾਇਆ ਜਾ ਸਕਦਾ ਔਰ ਉਹਦੇ ਨਾਲ ਉਹਦੀ ਜਾਨ ਬਚ ਸਕਦੀ ਹੈ। ਹਰ ਇੱਕ ਮਿੰਟ ਬਾਅਦ ਅ, ਖੂਨ ਦੀ ਲੋੜ ਪੈਂਦੀ ਹੈ, ਪਰ ਬਦਕਿਸਮਤੀ ਇਹ ਹੈ ਕਿ ਖੂਨਦਾਨੀ ਬਹੁਤ ਘੱਟ ਨੇ ਔਰ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ, ਮੈਂ ਛੋਟੀ ਜਿਹੀ ਗੱਲ ਵਿੱਚ ਗੱਲ ਖਤਮ ਕਰਨੀ ਚਾਹੁੰਦਾ ਕਿ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿ ਕੈਂਪਾਂ ਵਿੱਚ ਖੂਨ ਨਹੀਂ ਦੇਣਾ, ਅਸੀਂ ਸਿੱਧਾ ਡਾਇਰੈਕਟ ਜਾ ਕੇ ਦੇ ਦੇਵਾਂਗੇ, ਪਰ ਉਹ ਜਿਹੜੀ ਮੈਂਟੈਲਿਟੀ ਆ ਉਹ ਵੀ ਜਿਹੜੀ ਆ ਥੋੜੀ ਸਹੀ ਨਹੀਂ ਹੈ, ਕਿਉਂਕਿ ਜਿਹੜਾ ਆਹ ਕੈਂਪ ਦੇ ਵਿੱਚ ਤੁਸੀਂ ਖੂਨ ਦਿੰਦੇ ਆ, ਇਹ ਖੂਨ ਜਿਹੜਾ ਆ ਬਕਾਇਦਾ ਟੈਸਟ ਹੋ ਜਾਂਦਾ ਔਰ ਬਲੱਡ ਬੈਂਕ ਦੇ ਵਿੱਚ ਪਿਆ ਹੁੰਦਾ। ਰੱਬ ਨਾ ਕੋਈ ਰੱਬ ਨਾ ਕਰੇ ਕੋਈ ਅਣਸੁਖਾਵੀਂ ਘਟਨਾ ਕੋਈ ਰੋਡ ਦੇ ਉੱਤੇ ਵਾਪਰ ਜਾਂਦੀ ਹੈ ਔਰ ਇਮੀਡੀਏਟਲੀ ਖੂਨ ਦੀ ਜਦੋਂ ਲੋੜ ਪੈਂਦੀ ਹੈ ਤਾਂ ਉਹ ਬਲੱਡ ਬੈਂਕ ਦੇ ਵਿੱਚ ਚੈੱਕ ਕੀਤਾ ਹੋਇਆ ਖੂਨ ਉਸੇ ਵਕਤ ਉਸ ਮਰੀਜ਼ ਨੂੰ ਚੜ ਜਾਂਦਾ ਔਰ ਉਹਦੀ ਜਿਹੜੀ ਜਾਨ ਬਚ ਜਾਂਦੀ ਹੈ। ਇਸ ਕਰਕੇ ਇਹਨਾਂ ਕੈਂਪਾਂ ਦੀ ਵੀ ਬਹੁਤ ਲੋੜ ਆ ਔਰ ਜਿਹੜਾ ਐਟ the support ਤੁਸੀਂ ਖੂਨ ਦਿੰਦੇ ਆ ਉਹਦੀ ਵੀ ਲੋੜ ਹੈ। ਇਸ ਕਰਕੇ ਜਿਸ ਵੀ ਤਰੀਕੇ ਦੇ ਨਾਲ ਤੁਸੀਂ ਬਲੱਡ ਡੋਨੇਟ ਕਰ ਸਕਦੇ ਆ, ਆਪਣੇ ਪਿੰਡਾਂ ਦੇ ਵਿੱਚ, ਆਪਣੇ ਮੁਹੱਲਿਆਂ ਦੇ ਵਿੱਚ ਟੀਮਾਂ ਬਣਾਓ ਔਰ ਵੱਧ ਤੋਂ ਵੱਧ ਖੂਨਦਾਨ ਕਰੋ, ਕਿਉਂਕਿ ਸਾਰੀ ਉਮਰ ਵਾਸਤੇ ਤੁਹਾਡਾ ਜਿਹੜਾ ਆ ਇਹ ਇੱਕ ਦੂਜੇ ਨਾਲ ਰਿਸ਼ਤਾ ਬਣ ਜਾਂਦਾ। ਬਹੁਤ ਬਹੁਤ ਧੰਨਵਾਦ ਜੀ।
ਬੱਗਾ ਸਾਹਿਬ, ਇੱਕ ਵੈਬਸਾਈਟ ਵੀ ਜਾਰੀ ਕੀਤੀ ਆ ਜਿਹੜੀ ਖੂਨਦਾਨ, ਉਹਦੇ ਬਾਰੇ ਦੱਸ ਦਿਓ।
ਹਾਂਜੀ, ਇਹ ਬਹੁਤ ਵਧੀਆ ਗੱਲ ਹੈ ਜੀ। ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਬੰਗਿਆਂ ਦੇ ਸਾਡੇ ਮੁੰਡੇ ਨੇ, ਉਹਨਾਂ ਨੇ ਬੰਗਾ ਬਲੱਡ ਡਾਟ ਕਾਮ ਇੱਕ ਵੈਬਸਾਈਟ ਸ਼ੁਰੂ ਕੀਤੀ ਹੈ ਕਿ ਲੋਕਾਂ ਦੀ ਸੇਵਾ ਵਾਸਤੇ ਜਦੋਂ ਵੀ ਕਿਸੇ ਨੂੰ ਬਲੱਡ ਦੀ ਲੋੜ ਪਵੇ ਤਾਂ ਉਹ ਜਿਹੜਾ ਆ ਜਦੋਂ ਵੀ ਬਲੱਡ ਦੀ ਲੋੜ ਪਵੇ ਤਾਂ ਉਹ ਉਸ ਵੈਬਸਾਈਟ ਤੇ ਜਾ ਕੇ ਸਰਚ ਕਰੇ ਕਿਸੇ ਵੀ ਬਲੱਡ ਗਰੁੱਪ ਨੂੰ, ਤੇ ਉਹਦੇ ਨਾਲ ਦੇ ਜਿੰਨੇ ਵੀ ਲੋਕ ਨੇ ਜਿਨ੍ਹਾਂ ਨੇ ਰਜਿਸਟ੍ਰੇਸ਼ਨ ਕੀਤੀ ਹੈ ਤਾਂ ਉਸੇ ਵੇਲੇ ਉਹ ਜਿਹੜਾ ਬਲੱਡ ਦੇਣ ਵਾਸਤੇ ਉਹ ਪਹੁੰਚ ਸਕਦੇ ਆ। ਇਹ ਬਹੁਤ ਵੱਡਾ ਉਪਰਾਲਾ ਆ। ਫਿਲਹਾਲ ਇਹਨਾਂ ਨੇ ਨਵਾਂ ਸ਼ਹਿਰ, ਬੰਗਾ, ਹੁਸ਼ਿਆਰਪੁਰ ਇਹ ਜਿਹੜੇ ਆਪਣੇ ਜ਼ਿਲ੍ਹੇ ਆ ਇਹ ਇਹਨਾਂ ਨੇ ਸ਼ੁਰੂ ਕੀਤੇ ਆ। ਹੌਲੀ ਹੌਲੀ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਮੁੰਡਿਆਂ ਦੀ ਜਿਹੜੀ ਇਹ ਵੈਬਸਾਈਟ ਹੈ ਇਹ ਪੂਰੇ ਪੰਜਾਬ ਲੈਵਲ ਤੇ, ਪੂਰੇ ਦੇਸ਼ ਲੈਵਲ ਦੇ ਉੱਤੇ ਜਾਵੇਗੀ ਔਰ ਜਿਹੜੇ ਲੋਕ ਹੈ ਘੱਟੋ ਘੱਟ ਖੂਨ ਦੇ ਦੁੱਖੋਂ ਨਾ ਮਰਨ, ਇਹੀ ਇਹਨਾਂ ਦਾ ਪਰਪਸ ਹੈ ਲੋਕ ਸੇਵਾ ਦਾ। ਤੇ ਖਾਸ ਤੌਰ ਤੇ ਅਸੀਂ A T C News ਦਾ ਨਰਿੰਦਰ ਮਾਹੀ ਜੀ ਦਾ ਔਰ ਜਿੰਨੇ ਵੀ ਸਾਡੇ ਪੱਤਰਕਾਰ ਸਾਹਿਬਾਨ ਆਏ ਨੇ, ਜਿਨ੍ਹਾਂ ਨੇ, ਕਿਉਂਕਿ ਹੌਸਲਾ ਅਫਜ਼ਾਈ ਤਾਂ ਹੀ ਹੁੰਦੀ ਹੈ ਜੇ ਜਨ ਜਨ ਤੱਕ ਗੱਲ ਪਹੁੰਚੇ ਔਰ ਬਿਨਾਂ ਕਿਸੇ ਸਵਾਰਥ ਤੋਂ, ਖਾਸ ਤੌਰ ਤੇ ਇਹ ਜਿਹੜੇ ਪੱਤਰਕਾਰ ਭਾਈਚਾਰਾ ਆ ਸਾਡੇ ਬੰਗਿਆਂ ਦਾ, ਨਰਿੰਦਰ ਮਾਹੀ ਜੀ ਹੋ ਗਏ, ਮਨਜਿੰਦਰ ਜੀ ਹੋ ਗਏ, ਜਾਂ ਸਾਡੇ ਐਨ ਕੇ ਐਨ ਟੀ ਵੀ ਵਾਲੇ ਬਲਵਿੰਦਰ ਭਾਜੀ ਦੀ ਸਾਰੀ ਟੀਮ ਹੋ ਗਈ। ਸੋ ਇਹ ਜਿਹੜੇ ਸਾਰੇ ਲੋਕ ਨੇ ਇਹ ਬਿਨਾਂ ਸਵਾਰਥ ਤੋਂ ਸਾਡੀਆਂ ਜਿਹੜੀਆਂ ਖਬਰਾਂ ਲਾਉਂਦੇ ਆ, ਤੇ ਇਹਦੇ ਕਰਕੇ ਅਸੀਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਔਰ ਜਿੰਨੇ ਵੀ ਬਲੱਡ ਡੋਨੇਟ ਕਰ ਰਹੇ ਨੇ ਅੱਜ, ਔਰ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਆਗੂ ਸਾਹਿਬਾਨ ਆਏ ਨੇ, ਸੋ ਕਿਉਂਕਿ ਜੇ ਨਾਮ ਲੈਣ ਲੱਗੀਏ ਤਾਂ ਬਹੁਤ ਲੰਬੀ ਲਿਸਟ ਬਣ ਜਾਣੀ ਆ, ਸੋ ਇਸ ਕਰਕੇ ਸਾਰਿਆਂ ਦਾ ਏ ਐਸ ਫਰੋਜ਼ਨ ਵੱਲੋਂ, ਡਿਪਟੀ ਕਮਿਸ਼ਨਰ ਸਾਹਿਬ ਦੇ ਵੱਲੋਂ, ਐਡਮਿਨਿਸਟ੍ਰੇਸ਼ਨ ਦੇ ਵੱਲੋਂ ਔਰ ਰੋਟਰੀ ਕਲੱਬ ਬੰਗਾ ਗਰੀਨ ਔਰ ਬਲੱਡ ਡੋਨਰ ਸੁਸਾਇਟੀ ਬੰਗਾ ਦਿਲਬਾਗ ਸਿੰਘ ਬਾਗੀ ਜੀ ਔਰ ਜਿੰਨੇ ਵੀ ਸਾਡੇ ਸਾਥੀ ਨੇ, ਸਾਰਿਆਂ ਦੇ ਵੱਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਤੁਹਾਡਾ ਸਾਰਿਆਂ ਦਾ ਧੰਨਵਾਦ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਸਹਿਯੋਗ ਇਸੇ ਤਰ੍ਹਾਂ ਬਣਿਆ ਰਹੇ। ਬਹੁਤ ਬਹੁਤ ਧੰਨਵਾਦ ਜੀ।